ਸਤਿ ਸ਼੍ਰੀ ਅਕਾਲ, Story Talk channel 'ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਅਸੀਂ ਖੜੇ ਹਾਂ ਰਾਵੀ ਦਰਿਆ ਦੇ ਬੈੱਡ ਤੇ, ਰਾਵੀ ਦੇ ਕੰਢੇ, ਰਾਵੀ ਦਰਿਆ, ਜਿੱਥੇ ਕਿ ਘੱਟੋ ਘੱਟ ਤੇਈ ਸਟੋਨ ਕ੍ਰਸ਼ਰ ਔਰ ਸਕਰੀਨਿੰਗ ਪਲਾਂਟ ਲੱਗੇ ਹੋਏ ਨੇ। ਔਰ ਇਹ ਇੱਕ ਇਹੀ ਜੀ ਇਲੀਗਲ ਖੱਡ ਹੈ ਮੰਜੀਰੀ ਪਿੰਡ ਦੀ, ਮੰਜੀਰੀ ਪਿੰਡ ਨਰੋਟ ਜੈਮਲ ਸਿੰਘ, ਜ਼ਿਲ੍ਹਾ pathankot, ਜਿੱਥੇ ਤੁਸੀਂ ਦੇਖ ਰਹੇ ਹੋ ਇਸ ਵੇਲੇ mining ਬੰਦ ਹੈ। Mining ਸ਼ੁਰੂ ਹੋਏਗੀ ਪਹਿਲੀ ਅਕਤੂਬਰ ਤੋਂ, ਲੇਕਿਨ ਰਾਤ ਦੇ ਹਨੇਰੇ 'ਚ mining ਇੱਥੇ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੁਸ਼ਿਆਰਪੁਰ ਜ਼ਿਲ੍ਹੇ 'ਚ ਵੀ ਇਲੀਗਲ mining ਦੇ ਜਿਹੜੇ ਪੂਰੇ ਕਨਸਾਈਨਮੈਂਟ ਨੇ, ਕਿਸ ਤਰ੍ਹਾਂ ਕੱਚਾ ਮਾਲ ਲੈ ਕੇ ਕ੍ਰਸ਼ਰਾਂ ਵੱਲ ਜਾਂਦੇ ਨੇ ਔਰ ਦਿਨ ਦਿਹਾੜੇ ਟਿੱਪਰ ਬਿਨਾਂ ਕਿਸੇ ਰੋਕ ਟੋਕ ਦੇ, ਨਾ ਉੱਥੇ ਕੋਈ ਡੀਟੀਓ ਹੁੰਦਾ ਹੈ, ਡਿਸਟ੍ਰਿਕਟ ਟਰਾਂਸਪੋਰਟ ਆਫੀਸਰ, ਨਾ ਉੱਥੇ ਕੋਈ ਟਰਾਂਸਪੋਰਟ ਆਫੀਸਰ ਹੁੰਦਾ ਹੈ, ਨਾ ਉੱਥੇ ਕੋਈ mining ਵਿਭਾਗ ਦਾ ਕੋਈ ਨਾਕਾ ਲੱਗਿਆ ਹੁੰਦਾ ਹੈ। ਦਿਨ ਦਿਹਾੜੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆ ਬਲਾਕ ਤੁਸੀਂ ਦੇਖਿਆ ਕਿਸ ਤਰ੍ਹਾਂ ਟਿੱਪਰ ਤੁਰੇ ਚਲੇ ਜਾ ਰਹੇ ਨੇ। ਤੁਸੀਂ ਇਸ ਸਟੋਰੀ ਦੇ ਪਹਿਲੇ ਐਪੀਸੋਡ 'ਚ ਦੇਖਿਆ ਮੁਕੇਰੀਆਂ ਬਲਾਕ ਦੇ ਅੰਦਰ ਪਿੰਡਾਂ 'ਚ ਕਿਸਾਨਾਂ ਦੀਆਂ ਜ਼ਮੀਨਾਂ ਕਿਵੇਂ ਰੁੜ ਰਹੀਆਂ ਨੇ, ਸੌ ਸੌ ਫੁੱਟ ਤੱਕ ਕਿਵੇਂ ਖੱਡਾਂ ਕੀਤੀਆਂ ਹੋਈਆਂ ਨੇ ਔਰ ਖੱਡਾਂ ਜਿਹੜੇ ਉਹਨਾਂ ਦੇ ਨਾਲ ਦੇ ਖੇਤ ਨੇ ਉਹ ਕਿਵੇਂ ਢਹਿ ਰਹੇ ਨੇ। ਇਸੇ ਤਰ੍ਹਾਂ ਇਹੀ ਹਾਲ ਇੱਥੇ ਦਾ ਹੈ। ਅਸੀਂ ਮਜੇਰੀਆ ਪਿੰਡ 'ਚ ਇੱਥੇ ਆਪਣੀ ਢਾਣੀਆਂ 'ਚ ਔਰ ਫਾਰਮਾਂ 'ਚ ਵੀ ਲੋਕ ਰਹਿੰਦੇ ਨੇ। ਇੱਥੇ ਖੌਫ ਇੰਨਾ ਹੈ ਕਿ ਕੋਈ ਵੀ ਬੋਲਣ ਦੀ ਹਿੰਮਤ ਨਹੀਂ ਕੀਤੀ। ਅਸੀਂ ਕਈਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਅਸੀਂ ਇਸ mining ਮਾਫੀਆ ਬਾਰੇ ਬਿਲਕੁਲ ਕੁਝ ਨਹੀਂ ਕਹਿਣਾ। ਇੱਕ ਕਿਸਾਨ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਐਨਜੀਟੀ 'ਚ ਅਪੀਲ ਪਾਈ ਹੋਈ ਹੈ, ਪਟੀਸ਼ਨ ਪਾਈ, ਹਾਰ ਕੇ ਇੱਕ ਕਿਸਾਨ ਤੇ ਹਮਲਾ ਵੀ ਹੋਇਆ ਕਿਉਂਕਿ ਉਹ ਆਪਣੀ ਪੈਲੀ ਦੇ ਨਾਲ ਵਾਲੀ ਪੈਲੀ 'ਚ mining ਕਰਨ ਤੋਂ ਮਨਾ ਕਰਦਾ ਸੀ, ਰੇਤਾ ਚੱਕਣ ਤੋਂ ਮਨਾ ਕਰਦਾ ਸੀ, ਕਿਉਂਕਿ ਉਹਦੀ ਬਹੁਤ ਸਾਰੀ ਜ਼ਮੀਨ ਜਿਹੜੀ ਹੈ ਢਹਿ ਰਹੀ ਸੀ mining ਕਰਕੇ ਔਰ ਰੁੜ ਰਹੀ ਸੀ। ਜਦੋਂ ਬਾਰਿਸ਼ਾਂ ਆਉਂਦੀਆਂ ਨੇ ਤੁਸੀਂ ਦੇਖੋ ਜਿਹੜੀ ਟੌਪ ਸੋਇਲ ਹੈ ਉਹ ਕਿਸ ਤਰ੍ਹਾਂ ਰੁੜਦੀ ਹੈ ਔਰ ਖੱਡਾਂ 'ਚ ਜਾ ਕੇ ਜਿਹੜਾ ਨਾਲ ਦਾ ਖੇਤ ਹੈ ਕਿਵੇਂ ਰੁੜ ਜਾਂਦਾ ਹੈ। ਤੇ ਉਹ ਕਿਸਾਨ ਕਹਿੰਦਾ ਮੇਰਾ ਤੁਸੀਂ ਕਿਤੇ ਨਾਮ ਨਹੀਂ ਲੈਣਾ। ਉਹ ਕਿਸਾਨ ਦੀ ਢਾਣੀ ਤੇ ਅਸੀਂ ਗਏ ਤੇ ਮਈ ਦੇ ਮਹੀਨੇ ਦੀ ਗੱਲ ਹੈ, ਮਈ ਦੇ ਮਹੀਨੇ ਰਾਤ ਕੁਝ ਬੰਦੇ ਆ ਕੇ ਉਸ ਢਾਣੀ ਤੇ ਹਮਲਾ ਕੀਤਾ ਔਰ ਉਹਦੀ ਕਾਰ ਭੰਨਤੀ ਔਰ ਕਈ ਮਸ਼ੀਨਾਂ, ਉਹਦੇ ਜਿਹੜੇ ਸੰਦ ਸੀ ਉਹ ਜਾਂ ਚੁੱਕ ਕੇ ਲੈ ਗਏ ਜਾਂ ਭੰਨ ਦਿੱਤੇ ਗਏ। ਉਹਨੇ ਐਫ ਆਈ ਆਰ ਲੌਜ ਕਰਾਈ, ਐਫ ਆਈ ਆਰ ਦਾ ਹੁਣ ਤੱਕ ਕੋਈ ਐਕਸ਼ਨ ਨਹੀਂ ਹੋਇਆ। ਜਦੋਂ ਉਹਨੇ ਪਟੀਸ਼ਨ ਪਾਈ, ਪਟੀਸ਼ਨ ਤੋਂ ਬਾਅਦ ਕੁਝ ਹੀ ਦਿਨ ਪਹਿਲਾਂ ਪਿਛਲੇ ਮਹੀਨੇ, ਯਾਨੀ ਕਿ ਜੁਲਾਈ ਦੀ ਗੱਲ ਦੱਸ ਰਿਹਾ ਕਿ ਉਸ ਤੇ ਹਮਲਾ ਹੋਇਆ। ਉਹ ਸਕੂਟਰ ਤੇ pathankot ਤੋਂ ਵਾਪਸ ਆਪਣੇ ਮਝੀਰੀ ਪਿੰਡ ਵੱਲ ਆ ਰਿਹਾ ਸੀ ਤੇ ਪਿੱਛੋਂ ਆ ਕੇ ਦੋ ਬੰਦਿਆਂ ਨੇ ਉਸ ਤੇ ਜ਼ੋਰ ਦੀ ਡਾਂਗ ਮਾਰੀ ਔਰ ਉਹ ਕੱਚੇ ਤੇ ਡਿੱਗ ਪਿਆ। ਉਸ ਐਫ ਆਈ ਆਰ ਦਾ ਵੀ ਕੋਈ ਅਸਰ ਨਹੀਂ ਹੋਇਆ, ਕੋਈ ਐਕਸ਼ਨ ਨਹੀਂ ਹੋਇਆ। ਜਦ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਮਾਮਲਾ ਪੋਲੀਟੀਕਲ ਲੈਵਲ ਤੇ ਸੋਲਵ ਕਰਨ ਦੀ ਨੌਬਤ ਆਉਂਦੀ ਹੈ। ਇਹਨਾਂ ਨੇ ਲੋਕਲ ਐਮਐਲਏ ਨੂੰ ਅਪਰੋਚ ਕੀਤਾ, ਲੋਕਲ ਐਮਐਲਏ ਨੇ ਵੀ ਹੱਥ ਖੜੇ ਕਰਤੇ। ਭੋਆ ਦਾ ਐਮਐਲਏ lalchandkataruchak, ਅਸੀਂ ਉਸ ਨਾਲ ਸੰਪਰਕ ਕਰਾਂਗੇ।
ਜਦੋਂ ਦੋ ਦਿਨ ਲਗਾਤਾਰ ਵਾਰ-ਵਾਰ ਫੋਨ ਕਰਨ ਤੋਂ ਬਾਅਦ ਵੀ ਭੋਆ ਦੇ ਐਮਐਲਏ ਸਾਹਿਬ ਲਾਈਨ ਤੇ ਨਹੀਂ ਆਏ, ਤਾਂ ਅਸੀਂ ਉਹਨਾਂ ਨੂੰ ਇਹ ਸਵਾਲ ਲਿਖ ਕੇ ਭੇਜੇ। ਸਵਾਲ ਨੰਬਰ ਇੱਕ, ਤੁਹਾਡੇ ਹਲਕੇ ਵਿੱਚ ਗੈਰ ਕਾਨੂੰਨੀ mining ਬੰਦ ਕਿਉਂ ਨਹੀਂ ਹੋ ਰਹੀ? ਸਵਾਲ ਨੰਬਰ ਦੋ, ਹਰ ਚੋਣਾਂ 'ਚ mining ਇੱਕ ਵੱਡਾ ਮੁੱਦਾ ਬਣਦਾ ਹੈ, ਪਰ ਇਸ ਚੋਣ ਵਾਅਦੇ ਨੂੰ ਤੁਸੀਂ ਹੁਣ ਤੱਕ ਪੂਰਾ ਕਰਨ 'ਚ ਅਸਮਰਥ ਕਿਉਂ ਰਹੇ? ਸਵਾਲ ਨੰਬਰ ਤਿੰਨ, ਕੀ ਤੁਸੀਂ ਹੁਣ ਤੱਕ mining ਮਸਲੇ ਤੇ ਬਣੀ ਵਿਧਾਨ ਸਭਾ ਕਮੇਟੀ ਕੋਲ ਇਸ ਲੁੱਟ ਖਸੁੱਟ ਦਾ ਮੁੱਦਾ ਕਦੇ ਚੁੱਕਿਆ? ਸਵਾਲ ਨੰਬਰ ਚਾਰ, ਰਾਵੀ ਦਰਿਆ ਦੇ ਕੰਢੇ ਇਸ ਪਟਾਈ ਦੇ ਕਾਰਨ ਹੁਣ ਤੱਕ ਕਿੰਨਾ ਅਤੇ ਕਿਸ ਤਰ੍ਹਾਂ ਦਾ ਨੁਕਸਾਨ ਹੁੰਦਾ ਆ ਰਿਹਾ ਹੈ? ਸਵਾਲ ਨੰਬਰ ਪੰਜ, ਜਿਹੜਾ ਕਿ ਸਾਡਾ ਅਖੀਰਲਾ ਸਵਾਲ ਹੈ, ਇਹ ਮੁੱਦਾ ਤੁਹਾਡੇ ਮੁਤਾਬਕ ਕਿੰਨਾ ਕੁ ਗੰਭੀਰ ਹੈ?
ਇਹ ਭੋਆ ਐਮਐਲਏ ਨੇ ਵੀ ਸਾਡੇ ਸਵਾਲਾਂ ਦਾ WhatsApp ਤੇ ਕੋਈ ਜਵਾਬ ਨਹੀਂ ਦਿੱਤਾ। ਇਹੀ ਸਵਾਲ ਅਸੀਂ ਇਸ ਏਰੀਏ ਦੇ, ਯਾਨੀ ਕਿ pathankot ਦੇ ਐਕਸੀਐਨ ਨੂੰ ਅਸੀਂ ਸਵਾਲ ਲਿਖ ਕੇ ਭੇਜੇ, ਉਹਨਾਂ ਦਾ ਵੀ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੇਢ ਡੇਢ ਸੌ, ਦੋ ਦੋ ਸੌ ਫੁੱਟ ਡੂੰਘੀਆਂ ਇਹ ਖੱਡਾਂ ਪਈਆਂ ਹੋਈਆਂ ਨੇ। ਔਰ ਤੁਸੀਂ ਸਾਹਮਣੇ ਦੇਖੋ, ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ, ਸਾਹਮਣੇ ਜਿੱਥੇ ਸਫੇਦੇ ਦੇ ਦਰਖਤ ਲੱਗੇ ਹੋਏ ਨੇ ਔਰ ਪਰਲੇ ਪਾਸੇ ਪਪੂਲਰ ਵੀ ਲੱਗਿਆ ਹੋਇਆ ਹੈ। ਇਹ ਸਫੇਦੇ ਦੇ ਦਰਖਤ ਦੇਖੋ ਕਿਵੇਂ ਕੋਨੇ ਤੇ ਖੜੇ ਨੇ, ਐਜ ਤੇ ਖੜੇ ਨੇ। ਕਿਸੇ ਵੇਲੇ ਵੀ ਭਾਰੀ ਬਾਰਿਸ਼ ਆਉਣ ਤੇ ਜਾਂ ਕਿਸੇ ਫਲੱਡ ਸਿਚੁਏਸ਼ਨ ਤੇ ਆਉਣ ਤੇ, ਇਹ ਉਹ ਸਫੇਦੇ ਦੇ ਦਰਖਤ ਨੇ ਜਿਹੜੇ ਕਿ ਰਾਵੀ ਦਾ ਜੇ ਦਰਿਆ ਚੜ੍ਹਦਾ ਹੈ ਤੇ ਫਲੱਡ ਨੂੰ ਕੰਟਰੋਲ ਕਰਨ ਲਈ ਇਹ ਸਾਰਾ ਦਰਖਤ ਲਾਏ ਹੋਏ ਨੇ। ਵਿੱਚ ਜੰਗਲਾਤ ਦੀ ਜ਼ਮੀਨ ਵੀ ਹੈ ਤੇ ਵਿੱਚ ਸੈਂਟਰਲ ਗਵਰਨਮੈਂਟ ਦੀ ਇਹ ਸਾਰੀ ਲੈਂਡ ਹੈ, ਜਿੱਥੇ ਕਿ mining ਪੂਰੀ ਤਰ੍ਹਾਂ ਇਹ ਇਲੀਗਲ ਲੈਵਲ ਤੇ ਸਾਰਾ ਕੰਮ ਹੋ ਰਿਹਾ ਹੈ। ਉਹ ਸਾਹਮਣੇ ਤੁਸੀਂ ਜਿਹੜਾ ਸਟਰਕਚਰ ਦੇਖ ਰਹੇ ਹੋ, ਜਿਹੜੇ ਵੱਡੇ ਸ਼ੈੱਡ ਦੇਖ ਰਹੇ ਹੋ, ਉਹ mining ਮਾਫੀਆ ਦੇ ਸ਼ੈੱਡ ਨੇ। ਲੋਕਲ ਜਿਹੜੇ ਕੈਮਰੇ ਤੇ ਨਹੀਂ ਆ ਸਕਦੇ, ਉਹਨਾਂ ਨੇ ਦੱਸਿਆ ਇੱਥੇ ਬਹੁਤ ਗੁੱਜਰ ਵੀ ਰਹਿੰਦੇ ਨੇ, ਹੋਰ ਕਮਿਊਨਿਟੀ ਦੇ ਲੋਕ ਰਹਿੰਦੇ ਨੇ, ਆਪਣੀ ਢਾਣੀਆਂ 'ਚ ਕਿਸਾਨ ਰਹਿੰਦੇ ਨੇ। ਉਹਨਾਂ ਨੇ ਦੱਸਿਆ ਉਹ ਜਿਹੜਾ ਸ਼ੈੱਡ ਹੈ mining ਮਾਫੀਆ ਦਾ ਸ਼ੈੱਡ ਹੈ। ਜਦੋਂ ਕੋਈ mining ਨੂੰ ਚੈੱਕ ਕਰਨ ਲਈ ਜਾਂ ਪੁਲਿਸ ਦੀ ਕੋਈ ਰੇਡ ਹੁੰਦੀ ਹੈ ਤੇ ਜਿਹੜੇ ਜੇਸੀਬੀ ਔਰ ਮਸ਼ੀਨਾਂ ਨੇ ਉਹ ਸ਼ੈੱਡਾਂ ਦੇ ਅੰਦਰ ਉੱਥੇ ਲੁਕੋ ਦਿੰਦੇ ਨੇ।
ਜੇ ਸਟੋਨ ਕ੍ਰਸ਼ਰ ਉੱਥੇ ਲੱਗਿਆ ਹੈ, ਸਟੋਨ ਕ੍ਰਸ਼ਰ ਤੋਂ ਇੱਕ ਡੇਢ ਕਿਲੋਮੀਟਰ ਇਹ ਪਟਾਈ ਕਿਉਂ ਹੋ ਰਹੀ ਹੈ? ਇਹ ਸਿੱਧਾ ਜਗ ਜ਼ਾਹਿਰ ਹੈ ਸਾਰੀ ਗੱਲ। ਇਹ ਇੱਥੋਂ ਹੀ ਪਟਾਈ ਹੋ ਕੇ ਜਿਹੜੀ ਆ ਛੋਟਾ ਰੋੜੇ ਜਿਹੜੇ ਆ ਰੋੜੇ ਆ, ਇਹਦੀ ਬਜਰੀ ਬਣਦੀ ਹੈ ਔਰ ਰੇਤਾ ਜਿਹੜਾ ਉਹ ਸਕਰੀਨਿੰਗ ਪਲਾਂਟ ਦੇ ਰਾਹੀਂ ਅੱਡ ਕਰ ਲਿੱਤਾ ਜਾਂਦਾ ਹੈ। ਇਹ ਸਕਰੀਨਿੰਗ ਪਲਾਂਟ ਔਰ ਸਟੋਨ ਕ੍ਰਸ਼ਰ ਡੇਢ ਕਿਲੋਮੀਟਰ ਇੱਥੋਂ ਹੈ ਔਰ ਇਹ ਸਾਰੀ ਪਟਾਈ ਇੱਥੋਂ ਹੁੰਦੀ ਹੈ। ਜਿੱਥੇ ਤੁਸੀਂ ਦੇਖ ਰਹੇ ਹੋ, ਇਹ mining ਵਾਲਿਆਂ ਦਾ ਇਹ ਜਿਹੜਾ ਸਥਾਨ ਹੈ, ਜਿਹੜਾ ਇਹ mining ਵਾਲਿਆਂ ਦਾ ਇਹ ਸਾਰਾ ਕੰਪਲੈਕਸ ਹੈ ਇੱਥੇ। ਇਹ ਦੱਸਿਆ ਜਾ ਰਿਹਾ ਹੈ ਇਹ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਦੀ ਲੈਂਡ ਹੈ, ਵਿੱਚ ਜੰਗਲਾਤ ਮਹਿਕਮੇ ਦੀ ਲੈਂਡ ਹੈ ਔਰ ਸੈਂਟਰਲ ਗਵਰਨਮੈਂਟ ਦੀ ਜ਼ਮੀਨ ਹੈ ਸਾਰੀ। ਇੱਥੇ ਸਾਰੇ ਸਫੇਦੇ ਲੱਗੇ ਹੋਏ ਸੀ, ਇਹ ਸਾਰੇ ਦਰਖਤ ਜਿਹੜੇ ਹੈ ਪਟਾਈ ਕਰਕੇ ਹੌਲੀ ਹੌਲੀ ਅ, ਜਿਹੜੇ ਹੈ ਸਾਰਾ ਇਹ ਖੱਡਾ ਪੈ ਗਿਆ। ਔਰ ਤੁਸੀਂ ਮੇਰੇ ਇਸ ਪਾਸੇ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਦੱਸੋ, ਉਹ ਦੇਖੋ ਉੱਥੇ ਉੱਥੇ ਤੱਕ ਜਿਹੜੇ ਦਰਖਤ ਜਿਹੜੇ ਆ ਡਿੱਗੇ ਹੋਏ ਨੇ ਔਰ ਬਿਲਕੁਲ ਕੋਨੇ ਤੇ ਹੈ। ਹੁਣ ਅਗਲੀ ਪਟਾਈ ਹੋਏਗੀ ਔਰ ਇਲੀਗਲ ਲੈਵਲ ਤੇ ਕਿਸੇ ਵੀ ਵੇਲੇ mining ਮਾਫੀਆ ਜਿਹੜਾ ਹੈ ਇਹ ਦਰਖਤ ਸਾਫ਼ ਕਰ ਸਕਦਾ ਹੈ ਉੱਥੇ ਅੱਗੇ ਖੁਦਾਈ ਨੂੰ ਅੱਗੇ ਕੰਟੀਨਿਊ ਕਰਕੇ। ਜਿਹੜੇ ਕਿਸਾਨ ਦੀ ਗੱਡੀ ਤੋੜੀ ਹੈ, ਜਿਹੜੇ ਕਿਸਾਨ ਦੇ ਫਾਰਮ ਤੇ ਹਮਲਾ ਹੋਇਆ ਸੀ ਮਈ ਦੇ ਮਹੀਨੇ 'ਚ, ਉਹਨੇ ਸਾਨੂੰ ਦੱਸਿਆ ਇਹ ਜਿੰਨੇ ਤੇਈ ਦੇ ਤੇਈ ਸਟੋਨ ਕ੍ਰਸ਼ਰ ਜਾਂ ਕ੍ਰਸ਼ਰ ਔਰ ਸਕਰੀਨਿੰਗ ਪਲਾਂਟ ਇੱਥੇ ਲੱਗੇ ਹੋਏ ਨੇ, ਇਹ ਇੱਥੇ ਕੋਈ ਵੀ ਲੀਗਲ ਖੱਡ ਨਹੀਂ ਹੈ। ਜੇ ਇੱਥੇ ਕੋਈ ਵੀ ਖੱਡ ਲੀਗਲ ਨਹੀਂ ਹੈ, ਕੋਈ ਵੀ ਕਾਨੂੰਨੀ ਤੌਰ ਤੇ ਖੱਡ ਪਾਸ ਨਹੀਂ ਹੈ, ਤੇ ਇਹ ਜਿਹੜੀਆਂ ਖੱਡਾਂ ਨੇ ਇਹ ਸਾਰੀਆਂ ਇਲੀਗਲ ਖੱਡਾਂ ਨੇ। ਤੁਸੀਂ ਦੇਖੋ ਇਹ ਜੰਗਲਾਤ ਮਹਿਕਮੇ ਦੇ ਜਿਹੜੇ ਦਰਖਤ ਨੇ ਉਹ ਵੀ ਹੁਣ ਕਿਵੇਂ ਅੰਡਰ ਥ੍ਰੈਟ ਨੇ ਕਿਹੜੇ, ਉਹ ਤੁਸੀਂ ਦੇਖੋ ਜ- ਬਿਲਕੁਲ ਕੋਨੇ ਤੇ ਜਿਹੜੇ ਸਫੇਦੇ ਦਰਖਤ ਜਿਹੜੇ ਨੇ। ਅਸੀਂ ਤੁਹਾਨੂੰ ਦੱਸ ਦਈਏ ਪਹਿਲੀ ਅਕਤੂਬਰ ਤੋਂ ਲੀਗਲ ਤੌਰ ਤੇ mining ਸ਼ੁਰੂ ਹੋਏਗੀ, ਪਰ mining ਇਹਨਾਂ ਇਲੀਗਲ ਖੱਡਾਂ ਤੇ ਵੀ ਉਦੋਂ ਇਸ ਲਈ ਸ਼ੁਰੂ ਹੋਏਗੀ ਕਿਉਂਕਿ ਇਹਨਾਂ ਨੇ ਦਿਖਾਣਾ ਹੁੰਦਾ ਹੈ ਬਈ ਇਹ ਜਿਹੜੇ ਕ੍ਰਸ਼ਰ ਨੇ, ਸਟੋਨ ਕ੍ਰਸ਼ਰ ਨੇ, ਕੱਚਾ ਮਾਲ ਅਸੀਂ ਜਾਂ ਤਾਂ ਜੰਮੂ ਵਾਲੇ ਪਾਸੇ ਤੋਂ ਲੈ ਕੇ ਆ ਰਹੇ ਹਾਂ ਜਾਂ ਹਿਮਾਚਲ ਤੋਂ ਲੈ ਕੇ ਆ ਰਹੇ ਹਾਂ, ਪਰ ਅਸਲ 'ਚ ਜਿਹੜੀ ਖੁਦਾਈ ਹੈ, ਜਿਹੜੀ ਪਟਾਈ ਹੈ ਕੱਚੇ ਮਾਲ ਦੀ, ਉਹ ਇਹਨਾਂ ਖੱਡਾਂ ਤੋਂ ਹੁੰਦੀ ਹੈ। ਇੱਥੇ ਇੱਕ ਗੱਲ ਹੋਰ ਦੇਖਣ ਨੂੰ ਆ ਰਹੀ ਹੈ, ਜੇ ਕ੍ਰਸ਼ਿੰਗ, ਜੇ mining ਇਸ ਵੇਲੇ ਬੰਦ ਹੈ ਬਰਸਾਤਾਂ ਦੇ ਮੌਸਮ 'ਚ, ਜੇ ਲੀਗਲੀ mining ਬੰਦ ਰਹਿੰਦੀ ਹੈ ਤੇ ਹੁਸ਼ਿਆਰਪੁਰ ਦੇ ਮੁਕੇਰੀਆ ਬਲਾਕ 'ਚ ਉਹ ਕਿਹੜੇ ਹਿਸਾਬ ਨਾਲ ਜਿਹੜੀ ਸਾਰੀ mining ਹੋ ਰਹੀ ਸੀ, ਉਹ ਸਾਰੀ mining ਇਲੀਗਲ ਸੀ, ਜਿਹੜੇ ਕਿ ਅਸੀਂ ਕੈਮਰੇ 'ਚ ਉਸ, ਅ, ਆਪਣੇ ਡਰੋਨ ਸ਼ਾਟਸ 'ਚ ਕੈਦ ਕੀਤੇ ਨੇ।
ਔਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ, ਜਿਹੜੇ ਅਫਸਰ ਇੱਥੇ mining ਵਿਭਾਗ ਦੇ ਨੇ, ਜਦੋਂ ਲੀਗਲ ਤੌਰ ਤੇ ਬਰਸਾਤਾਂ ਤੋਂ ਬਾਅਦ ਸਤੰਬਰ ਜਾਂ ਅਕਤੂਬਰ ਦੇ ਮਹੀਨੇ ਜਦੋਂ ਵੀ mining ਲੀਗਲ ਹੋਏਗੀ ਔਰ ਲੀਗਲ ਲੈਵਲ ਤੇ mining ਸ਼ੁਰੂ ਹੋਏਗੀ, ਤਾਂ ਅਸੀਂ ਇਹਨਾਂ ਇਲੀਗਲ ਖੱਡਾਂ ਤੇ ਜ਼ਰੂਰ ਆਵਾਂਗੇ ਔਰ ਦੇਖਾਂਗੇ ਕਿ ਇੱਥੇ ਕਿਹੜੇ ਹਿਸਾਬ ਨਾਲ ਇਹ ਸਾਰਾ ਜਿਹੜਾ ਕੁਦਰਤ ਦੇ ਨਾਲ ਖਿਲਵਾੜ ਹੋ ਰਿਹਾ ਹੈ, ਇਲੀਗਲ ਸਾਰਾ ਕ੍ਰਾਈਮ ਹੋ ਰਿਹਾ ਹੈ, ਇਹ ਘਾਣ ਹੋ ਰਿਹਾ ਹੈ, ਜਿਹੜਾ ਈਕੋਸਿਸਟਮ ਜਿਸ ਤਰੀਕੇ ਨਾਲ ਸਾਡਾ ਬਰਬਾਦ ਕੀਤਾ ਜਾ ਰਿਹਾ, ਜਿਹੜੇ ਸਾਡੇ ਨੈਚੁਰਲ ਰਿਸੋਰਸਿਸ ਨੇ। ਕੱਲੇ ਨੈਚੁਰਲ ਰਿਸੋਰਸਿਸ ਦੀ ਲੁੱਟ ਦੀ ਗੱਲ ਹੀ ਨਹੀਂ, ਇਹਦੇ ਨਾਲ ਜਿਹੜੇ ਨੇ ਜਿਹੜੇ ਪਰਲੇ ਪਾਸੇ ਪਿੰਡ ਨੇ, ਜਿਹੜੇ ਮੰਜੀਰੀ ਔਰ ਕਈ ਇੱਧਰਲੇ ਨਾਲ ਦੇ ਪਿੰਡ ਨੇ, ਜਿਹੜੇ narotjaimalsingh ਜਿਹੜੇ ਪੋਸਟ ਆਫਿਸ ਦੇ ਨਾਲ ਲੱਗਦੇ ਨੇ, ਉਹ ਪਿੰਡ ਵੀ ਜਿਹੜੇ ਨੇ ਉਹ ਹੜ੍ਹਾਂ ਦੇ ਹੇ- ਹੇਠਾਂ ਆ ਸਕਦੇ ਨੇ, ਉੱਥੇ ਹੜ੍ਹ ਆ ਸਕਦੇ ਨੇ ਜੇ ਇਹ ਕੰਮ ਇੱਥੇ ਇਲੀਗਲ ਕੰਮ, ਗੈਰ ਕਾਨੂੰਨੀ mining ਇੱਥੋਂ ਨਹੀਂ ਰੁਕੀ। ਰਾਵੀ ਇੱਕ ਇਹੋ ਜਿਹਾ ਦਰਿਆ ਹੈ ਜਿਹੜੇ ਬਾਰਾਂ ਮਹੀਨੇ ਨਹੀਂ ਚੱਲਦਾ। ਇਹ ਵਿੱਚ ਜਿਹੜਾ ਇਹਦੇ ਚ ਪਾਣੀ ਕਈ ਥਾਵਾਂ ਤੇ ਕਈ, ਜਿਵੇਂ ਤੁਸੀਂ ਹੁਣ ਦੇਖ ਰਹੇ ਹੋ, ਬਿਆਸ ਔਰ ਸਤਲੁਜ ਇੰਨਾ ਸੋਲਨ ਹੈ ਇਸ ਵੇਲੇ, ਜਿਹੜੇ ਚੜੇ ਹੋਏ ਨੇ, ਡੇਂਜਰ ਮਾਰਕ ਤੇ ਨੇ, ਪਰ ਰਾਵੀ ਦਰਿਆ ਤੁਸੀਂ ਦੇਖੋ, ਇਹ ਬਿਲਕੁਲ ਵੀ ਇੱਥੇ ਉਹਨਾਂ ਪਾਣੀ ਨਹੀਂ ਆ ਰਿਹਾ ਜਿੱਥੇ ਕਿ ਹੜ੍ਹਾਂ ਦਾ ਡ- ਅ, ਡਰ ਹੋਵੇ। ਇਹ ਵੀ ਸਾਰਾ ਕੁਦਰਤ ਦਾ ਨਿਯਮ ਹੈ। ਤੁਸੀਂ ਦੇਖੋ, ਇੱਕ ਰਾਵੀ ਜਿਹੜਾ Punjab ਦੇ ਪੰਜਾਂ ਦਰਿਆ ਚੋਂ ਇੱਕ ਰਾਵੀ, ਜਿਹੜਾ ਕਿ ਪਾਕਿਸਤਾਨ ਦੀ ਹੱਦ ਨਾਲ ਲੱਗਦਾ ਹੈ। ਬਾਰਡਰ ਜਿਹੜਾ ਇੱਥੋਂ ਇੰਡੀਆ ਪਾਕਿਸਤਾਨ ਦਾ ਜਿਹੜਾ ਬਾਰਡਰ ਇੱਥੋਂ ਸਿਰਫ ਤਿੰਨ ਕਿਲੋਮੀਟਰ ਤੇ ਹੈ, ਦੋ ਜਾਂ ਤਿੰਨ ਕਿਲੋਮੀਟਰ ਤੇ ਹੈ। ਔਰ ਇਹ ਰਾਵੀ ਜਿਹੜਾ ਹੈ ਜ਼ਿਗਜ਼ੈਗ ਕਰਦਾ ਹੈ ਇੰਡੀਆ ਔਰ ਪਾਕਿਸਤਾਨ ਦੇ ਬਾਰਡਰ ਤੇ ਇਹ ਸਾਰਾ ਰਾਵੀ ਦਰਿਆ। ਕਰੋੜਾਂ, ਕਈ ਕਰੋੜਾਂ, ਸੈਂਕੜੇ ਕਰੋੜਾਂ ਰੁਪਏ ਦਾ ਇਹ ਕੱਚਾ ਮਾਲ ਸਾਰਾ ਇੱਥੋਂ ਪੁੱਟਿਆ ਜਾਂਦਾ ਹੈ, ਸਾਰੇ ਸਾਲ ਪੁੱਟਿਆ ਜਾਂਦਾ ਹੈ। ਜਦੋਂ ਜਿਵੇਂ ਅੱਜਕੱਲ ਬਰਸਾਤਾਂ ਨੇ, ਬਰਸਾਤ ਦੇ ਮੌਸਮ 'ਚ ਐਨਜੀਟੀ ਦੇ ਨੋਟਿਸ ਤੋਂ ਬਾਅਦ ਇੱਕ ਮਹੀਨੇ ਤੋਂ ਜਿਸ ਤਰ੍ਹਾਂ ਦੱਸਦੇ ਨੇ ਇਹ ਕੰਮ ਇੱਥੇ ਇਲੀਗਲ ਜਿਹੜੀ mining ਹੈ ਇਹ ਬੰਦ ਹੈ, ਪਰ ਅਦਰਵਾਈਜ਼ ਜਿਹੜਾ ਦਸ ਗਿਆਰਾਂ ਮਹੀਨੇ ਸਾਰਾ ਇਹ ਮਾਲ ਇੱਥੋਂ ਪਿਛਲੇ ਇੱਕ ਸਾਲ 'ਚ ਇਹ ਇੱਥੋਂ ਪੁੱਟਿਆ ਗਿਆ। ਤੇ ਅੱਗੇ ਜਿਵੇਂ ਅਸੀਂ ਤੁਹਾਨੂੰ ਦੱਸਿਆ, ਜਿਵੇਂ ਖੱਡਾ ਪਰ ਪਰਲੇ ਪਾਸੇ ਦਿਖਾਈਆਂ, ਉਧਰਲੇ ਪਾਸੇ ਸਟੋਨ ਕ੍ਰਸ਼ਰ ਹੈ ਔਰ ਦਰਿਆ ਦੇ ਵਿੱਚੋਂ ਟਿੱਪਰ, ਇਸ ਇਹ ਕੱਚਾ ਮਾਲ ਸਾਰਾ ਦਰਿਆ ਦੇ ਵਿੱਚੋਂ ਟਿੱਪਰ ਉਹ ਸਟੋਨ ਕ੍ਰਸ਼ਰ ਤੱਕ ਪਹੁੰਚਦਾ ਹੈ। ਮਣੀਆਂ ਕ੍ਰਸ਼ਰ ਦੱਸਿਆ ਜਾਂਦਾ ਹੈ ਇਹ ਕਥਰੌਲ, ਕਥਰੌਲ ਅਸੀਂ ਤੁਹਾਨੂੰ ਦੱਸੀਏ ਇੱਕ ਫੋਰੈਸਟ ਰਿਜ਼ਰਵ ਏਰੀਆ, ਕਥਰੌਲ ਪਿੰਡ 'ਚ ਵੀ ਜੰਗਲਾਤ ਦਾ ਏਰੀਆ ਹੈ। ਉੱਥੇ ਦੇ ਲੋਕਾਂ ਨੇ ਵੀ ਕਈ ਵਾਰ ਰੌਲਾ ਪਾਇਆ ਬਈ ਪੰਚਾਇਤ ਦੀ ਜਿਹੜੀ ਜੰਗਲਾਤ ਦੀ ਜ਼ਮੀਨ ਹੈ ਇੱਥੋਂ ਨਾ ਪੁੱਟੀ ਜਾਵੇ। ਉਹਦਾ ਕਿੰਨਾ ਅਸਰ ਹੋਇਆ, ਅਸੀਂ ਉੱਥੇ ਜਾਣ ਦੀ ਕੋਸ਼ਿਸ਼ ਕਰਾਂਗੇ ਔਰ ਅਗਲੇ ਐਪੀਸੋਡ 'ਚ ਅਸੀਂ ਤੁਹਾਨੂੰ ਦਿਖਾਵਾਂਗੇ। ਜੇ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਈ ਤਾਂ ਇਸ ਨੂੰ like ਕਰੋ ਔਰ ਸ਼ੇਅਰ ਕਰੋ ਤਾਂ ਕਿ ਇਹ ਜਿਹੜੀ ਸਾਰੀ ਇਨਫੋਰਮੇਸ਼ਨ ਹੈ ਵੱਧ ਤੋਂ ਵੱਧ Punjab ਦੇ ਲੋਕਾਂ ਤੱਕ ਔਰ ਹੋਰ ਕਈ ਜਿੱਥੇ ਜਿੱਥੇ ਸਾਡੇ ਲੋਕ ਬੈਠੇ ਨੇ ਇਹ ਗੱਲ ਉੱਥੇ ਤੱਕ ਪਹੁੰਚ ਸਕੇ। ਔਰ ਤੁਹਾਡੇ ਮਨ 'ਚ ਬਹੁਤ ਸਾਰੇ ਵਿਚਾਰ ਵੀ ਆ ਰਹੇ ਹੋਣਗੇ ਜਦੋਂ ਇਹ ਸਾਰੀ ਤੁਸੀਂ ਵੀਡੀਓ ਦੇਖ ਰਹੇ ਹੋ, ਤਾਂ ਆਪਣੇ ਵਿਚਾਰ ਕਮੈਂਟਸ ਕਾਲਮ ਵਿੱਚ ਲਿਖੋ ਤਾਂ ਕਿ ਅਸੀਂ ਵੀ ਤੁਹਾਡੇ ਵਿਚਾਰਾਂ ਦੇ ਜਾਣੂ ਹੋਈਏ। ਔਰ ਤੁਸੀਂ ਦੇਖੋ ਇਹ ਤੇ ਸਕਰੀਨ ਦੇ ਥੱਲੇ ਇੱਕ ਪੱਟੀ ਲੱਗੀ ਹੋਈ ਹੈ, ਕਿਊ ਆਰ ਕੋਡ ਲੱਗਿਆ ਹੈ। ਤੁਸੀਂ ਆਪਣਾ ਫਾਈਨੈਂਸ਼ੀਅਲ ਯੋਗਦਾਨ, ਤੁਸੀਂ ਆਪਣਾ ਜਿਹੜੀ ਵਿੱਤੀ ਸਹਾਇਤਾ ਦਿਓ। ਜਿਵੇਂ ਅਸੀਂ ਦਸਵੰਧ ਦੇ ਨਾਂ ਤੇ ਕਈ ਕਾਰਜ ਕਰਦੇ ਹਾਂ, ਇਸ ਤਰ੍ਹਾਂ ਹੀ ਜੇ ਤੁਸੀਂ ਮੀਡੀਆ ਨੂੰ ਤਗੜਾ ਕਰਨਾ ਹੈ, ਸਾਡੀਆਂ ਬਾਹਾਂ ਮਜ਼ਬੂਤ ਕਰਨੀ ਹੈ ਤਾਂ ਕਿ ਅਸੀਂ ਦੂਰ ਪਿੰਡਾਂ 'ਚ, ਕਸਬਿਆਂ 'ਚ ਲੋਕਾਂ ਦੀਆਂ ਗੱਲਾਂ ਲੈ ਕੇ ਤੁਹਾਡੇ ਨਾਲ ਸਕਰੀਨ ਤੇ ਹਾਜ਼ਰ ਹੋ ਸਕੀਏ, ਤਾਂ ਤੁਸੀਂ ਆਪਣਾ ਵਿੱਤੀ ਯੋਗਦਾਨ ਵੀ ਇਸ ਕਿਊ ਆਰ ਕੋਡ ਦੇ ਰਾਹੀਂ ਆਪਣਾ ਵਿੱਤੀ ਯੋਗਦਾਨ ਪਾਓ। ਮੈਂ Story Talk ਚੈਨਲ ਤੋਂ Prabhjit Singh ਆਪਣੇ ਕੈਮਰਾਮੈਨ ਜਗਜੀਤ ਸਿੰਘ ਨਾਲ, ਸਤਿ ਸ੍ਰੀ ਅਕਾਲ।